ਸਾਧ ਸੰਗਤ ਜੀ, ਨਿੰਦਿਆ ਤਾਂ ਲੋਕੀ ਰੱਬ ਦੀ ਵੀ ਕਰ ਲੈਂਦੇ ਨੇ, ਸੌਖਾ ਕੰਮ ਹੈ ਨਿੰਦਿਆ ਕਰਨਾ। ਜਿਹਦੇ ਆਪਣੇ ਦੋ ਬੱਚੇ ਵੀ ਆਖੇ ਨਹੀਂ ਨਾ ਲੱਗਦੇ, ਉਹ ਵੀ ਨਿੰਦਿਆ ਕਰ ਹੀ ਲੈਂਦਾ। ਇਸ ਕਰਕੇ ਅੰਨਮੈ ਕੋਸ਼ ਹੈ, ਸਰੀਰ ਦੀ ਖੁਰਾਕ ਹੈ ਭੋਜਨ। ਭੋਜਨ ਨਾ ਛਕੀਏ ਤਾਂ ਸਰੀਰ ਨਿਰਬਲ ਹੋ ਜਾਂਦਾ। ਤੇ ਰੂਹ ਦੀ ਖੁਰਾਕ ਹੈ ਭਜਨ, ਸਿਮਰਨ, ਸੇਵਾ, ਸਤ ਸੰਗਤ, ਨਿਤਨੇਮ, ਇਹ ਰੂਹ ਦੀ ਖੁਰਾਕ ਹੈ। ਜਿਵੇਂ ਭੋਜਨ ਤੋਂ ਬਿਨਾਂ ਸਰੀਰ ਕਮਜ਼ੋਰ ਹੋ ਜਾਂਦਾ ਹੈ, ਇਸ ਤਰ੍ਹਾਂ ਭਜਨ ਤੋਂ ਬਿਨਾਂ ਰੂਹ ਵੀ ਕਮਜ਼ੋਰ ਹੋ ਜਾਂਦੀ ਹੈ। ਆਪਾਂ ਕਹਿੰਦੇ ਆਤਮਾ ਮਰਦੀ ਨਹੀਂ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਜਿਹੜੇ ਭਜਨ ਪਾਠ ਨਹੀਂ ਕਰਦੇ, ਸਿਮਰਨ ਨਹੀਂ ਕਰਦੇ, ਉਹ ਆਪਣੀ ਆਤਮਾ ਦਾ ਘਾਤ ਕਰ ਲੈਂਦੇ ਨੇ।
ਸਾਡਾ ਛਕੇ ਭਗਵਾਨ ਜੀ, ਸਭ ਭਗਵਾਨ ਨੂੰ ਮਿਲਾਂਗੇ। ਸਭ ਪਰਮਾਤਮਾ की कृपा, वाहिगुरु की कृपा है। सच्चा बादशाह तू ही तू है, तेरे अलावा कोई नहीं है बादशाह। आज जो लंगर लग रहे हैं बाबा नानक की कृपा से लग रहे हैं। मैं भी नहीं लगा सके, मैं कहाँ से लंगर लगाना, मेरी औकात नहीं कि लगा सकांगे। ये संगत सबसे बड़ा संगत है, संगत नाल ही हो रहा है। रब कौन है? संगत है। संगत माँ है, संगत ਪਿਓ है, सब संगत है।
ਪ੍ਰਸ਼ਾਦਾ ਲਿਆਇਓ ਵਿਕਰ, ਉਹ ਵਿਕਰ
ਵਾਹਿਗੁਰੂ ਵਾਹਿਗੁਰੂ ਜੀ सारे लाइन में लग के भगवान जी जितने हैं सब भगवान सारे में प्रसादा लाइन में छक के जो कोई ऐसे नहीं है कि खाली जाएंगे।
ਪ੍ਰਸ਼ਾਦਾ ਨਹੀਂ।
परमात्मा कृपा नाल। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ। ਇੱਕ ਅੰਗਰੇਜ਼ ਰਾਈਟਰ ਹੋਇਆ ਏ, ਉਹਨੇ ਦੁਨੀਆ ਦਾ ਭਰਮਣ ਕੀਤਾ। ਫਿਰ ਉਹਨੇ ਕਿਤਾਬ ਲਿਖੀ ਵੀ ਸਭ ਤੋਂ ਦਲੇਰ ਕੌਮ ਕਿਹੜੀ ਆ। ਉਹਦੇ ਵਿੱਚ ਉਹਨੇ ਲਿਖਤਾ ਮਰਹੱਟੇ, ਵੀ ਇਹ ਮਰ ਤੇ ਜਾਂਦੇ ਪਰ ਹਟਦੇ ਨਹੀਂ। ਕਿਤਾਬ ਤਿਆਰ ਹੋ ਗਈ ਤੇ ਚੱਲਦਾ ਚੱਲਦਾ ਕਿਤੇ ਕਿਸਮਤ ਚੰਗੀ ਸੀ, ਹਰਿਮੰਦਰ ਸਾਹਿਬ ਆ ਗਿਆ, ਆਖੋ ਸਤਨਾਮ। ਤੇ ਜਦੋਂ ਉਹਨੇ ਪ੍ਰਸ਼ਾਦਾ ਛਕਿਆ ਤੇ ਦੁੱਖ ਭੰਜਨੀ ਬੇਰੀ ਦੇ ਕੀਤੇ ਦਰਸ਼ਨ ਤੇ ਲੱਗਾ ਪਰਕਰਮਾ ਕਰਨ, ਅੱਗੇ ਬਾਪੂ ਖੰਡਾ ਲੈ ਕੇ ਖੜੋਤਾ, ਕਹਿੰਦਾ ਇਹ ਕੌਣ ਹੈ? ਗੋਰਾ ਕਹਿੰਦਾ ਇਹ ਕੌਣ ਹੈ? ਕਹਿੰਦੇ ਥੱਲੇ ਪੜ੍ਹ ਲਾ, ਦੀਦਾ ਨਹੀਂ ਕੌਣ ਆ। ਉੱਥੇ ਇੰਗਲਿਸ਼, ਹਿੰਦੀ ਤੇ ਪੰਜਾਬੀ 'ਚ ਇਤਿਹਾਸ ਆ। ਜਦੋਂ ਗੋਰੇ ਨੇ ਇਤਿਹਾਸ ਪੜ੍ਹਿਆ ਤੇ ਉਹਦੀ ਡਾਇਰੀ ਛੁੱਟ ਗਈ। ਕਹਿੰਦਾ ਮੈਂ ਗਲਤ ਲਿਖਤਾ, ਮੈਂ ਇਹ ਲਿਖ ਬੈਠਾ ਇਹ ਸਭ ਤੋਂ ਦਲੇਰ ਕੌਮ ਮਰਹੱਟੇ ਐ, ਜਿਹੜੇ ਮਰ ਤੇ ਜਾਂਦੇ ਪਛਾਣ ਹੀ ਹਟਦੇ। ਕਹਿੰਦੇ ਅੱਜ ਪਤਾ ਲੱਗਾ ਓਏ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਜਿਹੜਾ ਮਰਨ ਤੋਂ ਬਾਅਦ ਵੀ ਨਹੀਂ ਹਟਦਾ। ਆਖੋ ਸਤਨਾਮ। ਲੱਥੇ ਸਿਰ ਤੋਂ ਤੇਰਾਂ ਮੀਲ ਤੁਰ ਕੇ ਗਏ। ਕਹਿੰਦਾ ਦੁਨੀਆ ਦੀ ਸਭ ਤੋਂ ਦਲੇਰ, ਸਭ ਤੋਂ ਮਰਦ ਕੌਮ ਹੈ ਗੁਰੂ ਗੋਬਿੰਦ ਸਿੰਘ ਦਾ ਖਾਲਸਾ।
ਜਿਹੜੇ ਲੱਥੇ ਸਿਰ ਤੋਂ ਤੁਰ ਗਏ, ਮੇਰਾ ਸਿਰ ਝੁਕਦਾ ਇਹਨਾਂ ਅੱਗੇ।
ਹਾਂਜੀ ਪੁਰੀ ਸਾਹਿਬ, ਅ, ਕੀ ਕਹੋਗੇ ਅੱਜ ਇਹਨਾਂ ਮਹਾਂਪੁਰਸ਼ਾਂ ਦੀ ਸੇਵਾ ਦੇ ਬਾਰੇ, ਜੋ ਇਹਨਾਂ ਵੱਲੋਂ ਇਹ ਲੰਗਰ ਪ੍ਰਥਾ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅ, ਚਲਾਈ ਲੰਗਰ ਪ੍ਰਥਾ, ਉਸ ਨੂੰ ਅੱਗੇ ਤੋਰਿਆ ਜਾ ਰਿਹਾ ਹੈ, ਲੰਗਰ ਛਕਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਖੜਾਵਾਂ ਵਾਲੇ ਨਾਸ ਤੋਂ ਪੂਰੇ ਏਰੀਏ 'ਚ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਕਰਦੇ ਆ ਰਹੇ। ਉਸੀ ਗੁਰੂ ਨਾਨਕ ਦੇਵ ਜੀ ਦੇ ਤੇਰਾਂ ਤੇਰਾਂ ਵਾਲਾ ਜਿਹੜਾ ਜੋ ਸੇਵਾ ਹੈ, ਮਾਨਸ ਕੀ ਸੇਵਾ ਸਭੀ ਇੱਕ ਪਹਿਚਾਨਬੋ, ਉਹਦੇ ਤਹਿਤ ਇਹ ਜਿਹੜਾ ਹੈ ਇਹਨਾਂ ਨੇ ਅੱਜ ਆਹ ਸਿਸਵਾਂ ਟੀ ਪੁਆਇੰਟ ਤੇ ਲੰਗਰ ਦੀ ਸੇਵਾ ਜਿਹੜੀ ਚਲਾਈ ਹੈ, ਬਹੁਤ ਹੀ ਅੱਛਾ ਕਾਰਜ ਕਰ ਰਹੇ ਹੈ। ਸੋ ਬਾਬਾ ਜੀ ਦੀ ਆਸ਼ੀਰਵਾਦ ਸਦਕਾ ਚਲੋ ਸਾਨੂੰ ਵੀ ਮੌਕਾ ਮਿਲਿਆ ਇੱਥੇ ਸੇਵਾ ਕਰਨ ਦਾ। ਸੋ ਐਸੇ ਕਾਰਜ ਇਹ ਕਰਕੇ ਸੰਗਤਾਂ ਨੂੰ ਧਰਮ ਵੱਲ ਜਿਹੜਾ ਜੋੜ ਰਹੇ ਆ, ਅੱਛੇ ਕਾਰਜਾਂ ਵੱਲ ਜੋੜ ਰਹੇ ਆ, ਉਹ ਬਹੁਤ ਵਧੀਆ ਇੱਕ ਸ਼ਲਾਘਾ ਕੰਮ ਹੈ। ਉਹ ਬਾਕੀ ਦਾ ਪ੍ਰਮਾਤਮਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਇਹ ਕਾਰਜ ਜਿਹੜੇ ਆ ਬਹੁਤ ਸੰਗਤਾਂ ਦੇਖੋ ਪੜੌਲ ਤੋਂ ਪੰਮੀ ਜੀ ਹੈ, ਸਿਸਵਾਂ ਤੋਂ ਤੁਸੀਂ ਆਏ, ਹੋਰ ਬਹੁਤ
ਹੂੰ
सुभाष बाबू है, सारे हैं।
ਲਾਉਂਦੇ ਸੁਭਾਸ਼ ਜੀ ਆਏ ਆ, ਬਹੁਤ ਸਾਰੇ ਸੰਗਤ ਜੁੜੀ ਵੀ ਹੈ ਇਹਨਾਂ ਨਾਲ।
ਹੂੰ
ਔਰ ਪਿਛਲੇ ਮੇਰੇ ਖਿਆਲ ਮੈਨੂੰ ਅੰਦਾਜ਼ਾ ਵੀ ਦਸ ਪੰਦਰਾਂ ਸਾਲ 'ਚ ਬਹੁਤ ਲੰਗਰ ਸੇਵਾ ਹੋ ਰਹੇ ਕਰਦੇ ਆ। ਸੋ ਹੁਣ ਬਾਬਾ ਜੀ ਨੇ ਦੱਸਿਆ ਵੀ ਤੇਰਾਂ ਜਨਵਰੀ ਨੂੰ ਉਜੈਨ 'ਚ ਵੀ ਜਿਹੜਾ ਹੈ ਲੰਗਰ ਸੇਵਾ ਕਰੀ ਜਾਊਗੀ, ਤਾਂ ਸਾਨੂੰ ਵੀ ਮੌਕਾ ਮਿਲੂਗਾ ਬਾਬਾ ਜੀ ਦੇ ਨਾਲ ਦਰਸ਼ਨ ਤੇ ਦੀਦਾਰ ਕਰਨ ਦਾ, ਲੋਕਾਂ ਦੀ ਸੰਗਤਾਂ ਦੀ ਸੇਵਾ ਕਰਨ ਦਾ।
ਹੂੰ
ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਵੀ ਸ਼ੁਕਰੀਆ, ਧੰਨਵਾਦ।
ਵਾਹਿਗੁਰੂ ਖਾਲਸਾ ਵਾਹਿਗੁਰੂ।
वाहिगुरु जी की फतेह।
ਹਾਂਜੀ ਬਾਬਾ ਜੀ, ਕੀ ਕਹੋਗੇ ਅੱਜ ਦੇ ਲੰਗਰਾਂ ਦੇ ਬਾਰੇ?
बस गुरु की कृपा कहेंगे।
ਹੂੰ ਕੀ ਕਿਸ ਅ, ਕਿੰਨੀ ਕੁ ਸੰਗਤ ਸਵੇਰ ਦੀ ਆ ਲਈ ਲੰਗਰ ਛਕਣ?
सारी कम से कम तेरे कृपा नाल दो हजार बंदा हर महीने छक रहे हैं पूर्णमासी में।
ਠੀਕ ਹੈ।
यहाँ तेरे कृपा नाल है, मैंने लंगर लगाए, लंगर तो तू ही लगा रहे और वाहिगुरु लगा रहे हैं।
ਮਾਲਕ ਮਾਲਕ ਮਾਲਕ।
आज सब पूरी साहब लगाए, सारी संगत में। हमने लंगर लगाए, मेरे पास कुछ नहीं है, मैं तो तेरे तेरा कर देना।
ਤੇ ਪੈਸੇ ਪੈਸੇ ਕਿਵੇਂ ਅ, ਕੈ- ਲੈਂਦੇ ਹੁੰਦੇ ਫਿਰ, ਸੇਵਾ ਕਿਸ ਤਰ੍ਹਾਂ ਲੈਂਦੇ ਸੰਗਤ?
मैं आज तक भगवान जी पैसे हाथ में नहीं लिए, हिस्से में जो डाल दी डाल दी, वो भी एक बजे के पहले पहले, एक बज गए तो बंद है।
ਹੂੰ ਹੂੰ
मैं एक बजे के बाद कोई मनु देगा कि मैं नहीं लेना पैसा, क्योंकि मनु हुक्म है ऊपर से।
ਹੂੰ ਹੂੰ
और सुभाष बाबू आरे वाला है, वो भी बहुत सेवा करे, सारी संगत मिलके सेवा करे और लंगर गुरु की कृपा से चल रहा है।
ਹੂੰ ਕਿ ਨੌਜਵਾਨ ਕਿੰਨੇ ਕੁ ਜੁੜੇ ਹੋਏ ਆ ਤੁਹਾਡੇ ਨਾਲ ਜਿਹੜੇ?
सारे तेरे तरह कलकत्ता में भी लंगर लगे,
ਪੂਰਾ ਇਲਾਕਾ।
ਹੂੰ
कलकत्ता जाके लंगर अयोध्या में भी लगाए तेरे कृपा नाल।
ਹੂੰ
अब लगेगा उज्जैन तेरह तारीख ਨੂੰ लगना।
ਠੀਕ ਹੈ।
हाँ,
ਜਿਹੜਾ ਇਹ ਅੱਜ ਦਾ ਲੰਗਰ ਹੈ, ਇਹ ਕਿਸ ਪਰਪਸ ਦੇ ਨਾਲ, ਕਿਸ ਮਕਸਦ ਦੇ ਨਾਲ ਲਗਾਇਆ ਗਿਆ?
ये शहीदी की हाँ हाँ शहीदी के लगाए हैं।
ਛੋ- ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੇ ਹੂੰ, ਉਹਨਾਂ ਦੀ ਸ਼ਹਾਦਤ। ਠੀਕ ਹੈ।
इस समय तो दुख के घर है, मर के करी अपनी शीश भी दिए तो कम है और गुरु के कर्ज हम नहीं अदा कर सकांगे, क्योंकि आज जो भी है हम गुरु जी के कृपा नाल है और गुरु के तो जन्म जन्म के भी अपनी शीश दे के मैं कर्ज नहीं उतारांगे।
ਹੂੰ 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 ਹੂੰ।
उन्होंने वाहिगुरु जी खालसा, वाहिगुरु जी की फतेह।
ਫਤਿਹ।